ਪਿਆਰੇ ਦੋਸਤੋ, ਜੇਕਰ ਤੁਸੀਂ ਪੰਜਾਬੀ ਕਹਾਣੀਆਂ ਅਤੇ ਨਾਵਲ ਸੁਣਨ ਦੇ ਸ਼ੌਕੀਨ ਹੋ ਤਾਂ ਆਪਣੇ ਚੈਨਲ ਨੂੰ ਜ਼ਰੂਰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ ਜੀ। ਅੱਜ ਆਪਾਂ ਸ਼ੁਰੂ ਕਰਾਂਗੇ ਦਲੀਪ ਕੌਰ ਟਿਵਾਣਾ ਜੀ ਦਾ ਨਾਵਲ ਪੀਲੇ ਪੱਤਿਆਂ ਦੀ ਦਾਸਤਾਨ। ਊਸ਼ਾ ਦਾ ਵਿਆਹ ਕਰਕੇ ਮਾਸਟਰ ਮਦਨ ਲਾਲ ਜਿਵੇਂ ਆਪੇ ਵਿੱਚ ਨਹੀਂ ਸੀ ਮਿਆਉਂਦਾ। ਹੁਣ ਤੇ ਉਹਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਊਸ਼ਾ ਸੱਚੀਂ-ਮੁੱਚੀਂ ਕਿਸਮਤ ਵਾਲੀ ਐ। ਉਸਨੇ ਤਾਂ ਸੋਚਿਆ ਸੀ ਔਖੇ-ਸੌਖੇ ਬੀ ਏ ਪਾਸ ਕਰਵਾ ਦਾਂਗੇ। ਸ਼ਕਲ-ਸੂਰਤ ਉਸਦੀ ਚੰਗੀ ਐ, ਫਿਰ ਤਾਂ ਖ਼ਬਰੈ ਕਿਸੇ ਪ੍ਰੋਫੈਸਰ ਨਾਲ ਹੀ ਵਿਆਹ ਹੋ ਜਾਵੇ। ਮਾਸਟਰ ਮਦਨ ਲਾਲ ਦੀ ਜ਼ਿੰਦਗੀ ਵਿੱਚ ਬੜੀ ਰੀਝ ਸੀ ਪ੍ਰੋਫੈਸਰ ਬਣਨ ਦੀ, ਪਰ ਘਰ ਦੀ ਤੰਗੀ ਕਾਰਨ ਉਹ ਐਮ ਏ ਕਰਕੇ ਸ਼ਹਿਰ ਨਹੀਂ ਸੀ ਜਾ ਸਕਿਆ। ਉਹਨੇ ਤਾਂ ਬੀ ਐਡ ਵੀ ਵਹੁਟੀ ਦੇ ਗਹਿਣੇ ਵੇਚ ਕੇ ਕੀਤੀ ਸੀ। ਊਸ਼ਾ ਨੂੰ ਉਹ ਬੜੀ ਭਾਗਾਂ ਵਾਲੀ ਸਮਝਦਾ ਸੀ। ਜਦੋਂ ਹੀ ਊਸ਼ਾ ਹੋਈ ਸੀ, ਉੱਧਰੋਂ master Madan Lal B Ed ਪਾਸ ਹੋ ਗਿਆ ਤੇ ਉਦੋਂ ਹੀ ਉਹਦੀ ਪਿੰਡ ਦੇ ਸਕੂਲ ਵਿੱਚ ਨੌਕਰੀ ਲੱਗ ਗਈ। ਪਿੰਡ ਦੇ ਲੋਕ ਬੜੇ ਚੰਗੇ ਸਨ। ਮਾਸਟਰ ਮਦਨ ਲਾਲ ਦੀ ਬੜੀ ਇੱਜ਼ਤ ਕਰਦੇ। ਸਾਗ-ਭਾਜੀ, ਲੱਕੜ-ਤਿੰਬੜ, ਇੱਥੋਂ ਤੱਕ ਕਿ ਦੁੱਧ ਵਾਸਤੇ ਵੀ ਉਹਨੇ ਕਦੇ ਪੈਸਾ ਨਹੀਂ ਸੀ ਲਾਇਆ। ਇੱਕ-ਦੋ ਟਿਊਸ਼ਨਾਂ ਤਾਂ ਹਮੇਸ਼ਾ ਹੀ ਉਹਦੇ ਕੋਲ ਰਹਿੰਦੀਆਂ ਸਨ ਤੇ ਪੈਸੇ ਉਹਨੇ ਕਦੇ ਕਿਸੇ ਨਾਲ ਖੋਲ੍ਹੇ ਨਹੀਂ ਸਨ। ਅਗਲੇ ਸੋਚਦੇ ਮਾਸਟਰ ਦਾ ਹੱਕ ਨਹੀਂ ਰੱਖਣਾ ਚਾਹੀਦਾ, ਨਹੀਂ ਤਾਂ ਅਗੰਤ ਨੂੰ ਭਰਾਂਗੇ। ਤੇ ਨਾਲ ਜਿਹੜਾ ਵਿੱਦਿਆ ਦਾ ਦਾਨ ਦੇਵੇ, ਉਹ ਤਾਂ ਗੁਰ-ਪੀਰ ਦੇ ਬਰਾਬਰ ਹੋਇਆ। ਸਕੂਲ ਭਾਵੇਂ ਮੁੰਡਿਆਂ ਦਾ ਸੀ, ਪਰ ਮਾਸਟਰ ਮਦਨ ਲਾਲ ਨੇ ਊਸ਼ਾ ਨੂੰ ਉਸੇ ਸਕੂਲ ਵਿੱਚ ਪੜ੍ਹਨ ਲਾ ਲਿਆ ਸੀ। ਉਹਦੀ ਦੇਖਾ-ਦੇਖੀ ਕੁਝ ਹੋਰ ਕੁੜੀਆਂ ਵੀ ਆਉਣ ਲੱਗ ਪਈਆਂ ਸਨ। ਊਸ਼ਾ ਤੋਂ ਛੋਟੇ ਦੋ ਉਹਦੇ ਭਰਾ ਸਨ। ਤਿੰਨੇ ਇਕੱਠੇ ਸਕੂਲ ਚਲੇ ਜਾਂਦੇ, ਇਕੱਠੇ ਸਕੂਲੋਂ ਆ ਜਾਂਦੇ। ਉਂਜ ਵੀ ਮਾਸਟਰ ਮਦਨ ਲਾਲ ਆਖਦਾ ਸੀ ਕਿ ਮੁੰਡਿਆਂ ਤੇ ਕੁੜੀਆਂ 'ਚ ਭਲਾ ਕੀ ਫ਼ਰਕ ਹੁੰਦਾ। ਮੁੰਡਿਆਂ ਦੇ ਨਾਲ ਪੜ੍ਹਦੀ, ਮੁੰਡਿਆਂ ਦੇ ਨਾਲ ਖੇਡਦੀ, ਹੌਲੀ-ਹੌਲੀ ਉਹ ਪੜ੍ਹਾਈ ਵਿੱਚ, ਖੇਡਾਂ ਵਿੱਚ, ਡਰਾਮੇ-ਡਿਬੇਟਾਂ ਵਿੱਚ ਉਹਨਾਂ ਨਾਲ ਮੁਕਾਬਲਾ ਕਰਨ ਵੀ ਲੱਗ ਪਈ ਤੇ ਫਿਰ ਮੁਕਾਬਲੇ ਵਿੱਚ ਉਹ ਉਹਨਾਂ ਨੂੰ ਪਿਛਾਂਹ ਛੱਡਣ ਲੱਗ ਪਈ। ਹੈੱਡਮਾਸਟਰ ਦੀ ਧੀ ਐ ਨਾ, ਤਾਂ ਕਰਕੇ। ਜਦੋਂ ਕੋਈ ਇਹ ਗੱਲ ਆਖਦਾ ਤਾਂ ਊਸ਼ਾ ਨੂੰ ਲੱਗਦਾ ਇਹ ਗ਼ਲਤ ਐ। ਉਹਨੂੰ ਤਾਂ ਲੱਗਦਾ ਸੀ ਉਹ ਕਿਤੇ ਵੀ, ਕਿਸੇ ਮੁਕਾਬਲੇ ਵਿੱਚ ਵੀ ਕਿਸੇ ਨੂੰ ਵੀ ਹਰਾ ਸਕਦੀ ਐ। ਬੱਸ ਸਿਰਫ਼ ਉਸਨੇ ਫ਼ੈਸਲਾ ਕਰਨਾ ਹੁੰਦਾ ਸੀ। ਛੇਵੀਂ 'ਚ ਪੜ੍ਹਦਿਆਂ ਉਸਨੇ ਹਮੇਸ਼ਾ ਤੋਂ ਫਸਟ ਆਉਂਦੇ ਜਸਪਾਲ ਨੂੰ ਆਖਿਆ ਸੀ, ਐਤਕੀਂ ਫਸਟ ਮੈਂ ਆਵਾਂਗੀ, ਤੇ ਉਹ ਫਸਟ ਆ ਗਈ ਸੀ। ਇੰਟਰ ਡਿਸਟ੍ਰਿਕਟ ਭਾਸ਼ਣ ਪ੍ਰਤੀਯੋਗਤਾ ਵਿੱਚ ਉਸਨੇ ਜੀਤ ਨੂੰ ਆਖਿਆ ਸੀ, ਚੱਲ ਸ਼ੀਲਡ ਜਿੱਤ ਕੇ ਲਿਆਈਏ, ਤੇ ਉਸ ਸਾਲ ਸ਼ੀਲਡ ਮਾਸਟਰ ਲਾਲ ਦੇ ਸਕੂਲ ਨੂੰ ਆ ਗਈ ਸੀ।
ਗੱਲ ਕੀ, ਕਦੇ-ਕਦੇ ਤਾਂ ਉਸਨੂੰ ਮਨ ਹੀ ਮਨ ਇਹ ਵੀ ਲੱਗਣ ਲੱਗ ਜਾਂਦਾ ਕਿ ਜਦੋਂ ਬਹੁਤ ਗਰਮੀ ਤੋਂ ਘਬਰਾ ਕੇ ਉਸਨੇ ਆਖਿਆ ਸੀ, "ਰੱਬਾ ਮੀਂਹ ਪਾ ਦੇ" ਤਾਂ ਆਥਣ ਨੂੰ ਘਟਾ-ਟੋਪ ਬੱਦਲ ਹੋ ਜਾਂਦੇ। ਜਦੋਂ ਇੱਕ ਦਿਨ ਉਸਨੇ ਚਾਹਿਆ ਸੀ, "ਰੱਬ ਕਰੇ ਅੱਜ ਸਕੂਲ ਤੋਂ ਛੁੱਟੀ ਹੋ ਜਾਵੇ" ਤਾਂ ਸੱਚੀਂ ਉਸ ਦਿਨ ਛੁੱਟੀ ਹੋ ਗਈ ਸੀ। ਪਰ ਇੱਕ ਗੱਲ ਦਾ ਉਸਨੂੰ ਅਫ਼ਸੋਸ ਵੀ ਬੜਾ ਸੀ। ਮੱਝ ਦਾ ਸਾਰਾ ਕੰਮ, ਸੰਨ੍ਹੀ ਕਰਨੀ, ਪਾਣੀ ਪਿਲਾਉਣਾ, ਧਾਰ ਕੱਢਣੀ, ਮਾਂ ਸਭ ਕੁਝ ਉਸੇ ਤੋਂ ਕਰਵਾਉਂਦੀ ਸੀ ਤੇ ਇੱਕ ਦਿਨ ਜਦੋਂ ਉਹ ਸਕੂਲ ਦਾ ਕੰਮ ਕਰ ਰਹੀ ਸੀ ਤਾਂ ਮਾਂ ਨੇ ਵਾਰ-ਵਾਰ ਸੰਨ੍ਹੀ ਕਰਨ ਲਈ ਆਖਿਆ ਸੀ। ਉਹ ਖਿਝ ਕੇ ਬੋਲੀ, "ਏਦੂੰ ਤਾਂ ਮਰ ਜੇ ਤੇਰੀ ਮੈਂਹ।" ਤੇ ਕੁਝ ਦਿਨਾਂ ਮਗਰੋਂ ਮੱਝ ਸੱਚੀਂ ਬਿਮਾਰ ਹੋ ਕੇ ਮਰ ਗਈ ਸੀ। ਉਦੋਂ ਤੋਂ ਮਾਂ ਖਿਝ ਕੇ ਕਈ ਵਾਰ ਆਖ ਚੁੱਕੀ ਐ, "ਇਹ ਤਾਂ ਕਾਲੀ ਜੀਭ ਵਾਲੀ ਐ।" ਪਰ ਮਾਸਟਰ ਮਦਨ ਲਾਲ ਹਮੇਸ਼ਾ ਆਖਦਾ, "ਮੇਰੀ ਇਹ ਧੀ ਬੜੀ ਕਰਮਾਂ ਵਾਲੀ ਐ, ਦੋ ਭਾਈਆਂ ਦੀ ਬਾਂਹ ਫੜ ਕੇ ਲਿਆਈ ਐ, ਪੜ੍ਹਾਈ 'ਚ ਲਾਇਕ ਐ, ਸ਼ਕਲ-ਸੂਰਤ ਤੋਂ ਕਿਸੇ ਬੜੇ ਘਰ ਦੀ ਧੀ ਲੱਗਦੀ ਐ।" ਤੇ ਇੱਕ ਜੋਤਸ਼ੀ ਨੇ ਮਾਸਟਰ ਮਦਨ ਲਾਲ ਨੂੰ ਇਹ ਵੀ ਦੱਸਿਆ ਸੀ ਕਿ ਇਹ ਬੱਚੀ ਤੇਰੀ ਤੇ ਹੱਥ ਵਿੱਚ ਤਾਂ ਰਾਜ-ਯੋਗ ਐ। ਬਹੁਤ ਬੜੇ ਘਰ ਜਾਊਗੀ। ਤੇ ਜੋਤਸ਼ੀ ਦੀ ਗੱਲ ਸੱਚੀ ਨਿਕਲੀ ਸੀ। ਪੀ ਸੀ ਐਸ ਅਫ਼ਸਰ ਕੋਈ ਛੋਟੀ-ਮੋਟੀ ਗੱਲ ਨਹੀਂ ਹੁੰਦੀ। ਫਿਰ ਅਗਲਿਆਂ ਨੇ ਆਪ ਮੰਗ ਕੇ ਰਿਸ਼ਤਾ ਲਿਆ। ਮਾਸਟਰ ਮਦਨ ਲਾਲ ਨੇ ਤਾਂ ਸਗੋਂ ਇੱਕ-ਅੱਧੀ ਵਾਰੀ ਸੋਚਿਆ ਵੀ ਸੀ, ਊਸ਼ਾ ਬੀ. ਏ. ਕਰ ਲੈਂਦੀ ਤਾਂ ਚੰਗਾ ਸੀ, ਪਰ ਅਗਲਿਆਂ ਨੇ ਇੰਨੀ ਦੇਰ ਕਿੱਥੇ ਉਡੀਕਣਾ ਸੀ। ਤੇ ਏਡਾ ਚੰਗਾ ਥਾਂ, ਮਾਸਟਰ ਮਦਨ ਲਾਲ ਦਾ ਕਹਿਣਾ ਸੀ, ਕਿਸੇ ਕਰਮਾਂ ਦੇ ਫਲ ਨਾਲ ਈ ਮਿਲਦੈ। ਮਾਸਟਰ ਮਦਨ ਲਾਲ ਨੇ ਤਾਂ ਅਜੇ ਊਸ਼ਾ ਦੇ ਵਿਆਹ ਬਾਰੇ ਸੋਚਿਆ ਵੀ ਨਹੀਂ ਸੀ। ਉਹ ਤਾਂ ਦਸਵੀਂ ਦਾ ਇਮਤਿਹਾਨ ਦੇ ਕੇ ਸ਼ਹਿਰ ਆਪਣੀ ਮਾਸੀ ਨੂੰ ਮਿਲਣ ਗਈ ਸੀ। ਉੱਥੇ ਕਿਤੇ ਅਗਲਿਆਂ ਨੇ ਦੇਖ ਲਈ। ਮਾਸੀ ਤਾਂ ਫੁੱਲੀ ਨਹੀਂ ਸੀ ਸਮਾਉਂਦੀ, ਜਦੋਂ ਉਸਨੇ ਆ ਕੇ ਸਾਰੀ ਗੱਲ ਆਪਣੀ ਭੈਣ ਤੇ ਮਾਸਟਰ ਮਦਨ ਲਾਲ ਨੂੰ ਦੱਸੀ ਕਿ ਕਿਵੇਂ ਮੁੰਡੇ ਵਾਲਿਆਂ ਆਪ ਸੁਨੇਹਾ ਭੇਜਿਐ। ਪਲ ਦੋ ਪਲ ਲਈ ਤਾਂ ਮਾਸਟਰ ਮਦਨ ਲਾਲ ਨੂੰ ਸ਼ੱਕ ਹੋਇਆ ਸੀ ਕਿ ਜਿਹੜਾ ਆਪ ਰਿਸ਼ਤਾ ਮੰਗਦੇ ਨੇ, ਨਾਲੇ ਫਿਰ ਏਡੀ ਛੇਤੀ ਵਿਆਹ ਵਿੱਚੋਂ ਕੋਈ ਗੱਲ ਨਾ ਹੋਵੇ। ਪਰ ਜਦੋਂ ਸ਼ਹਿਰ ਜਾ ਕੇ ਆਪ ਤਸੱਲੀ ਕਰਕੇ ਆਇਆ ਤਾਂ ਘਰ ਵੀ ਚੰਗੈ ਤੇ ਮੁੰਡਾ ਵੀ ਰੁਜ਼ਗਾਰ ਦੇ ਸਿਰੇ ਐ ਤੇ ਕੁੰਡਲੀਆਂ ਵੀ ਮਿਲਦੀਆਂ ਨੇ, ਫਿਰ ਤਾਂ ਉਹਨੂੰ ਪੱਕਾ ਯਕੀਨ ਹੋ ਗਿਆ ਕਿ ਇਹ ਸਭ ਊਸ਼ਾ ਦੇ ਬੜੇ ਭਾਗਾਂ ਦੀ ਖੇਡ ਐ, ਹੋਰ ਕੋਈ ਗੱਲ ਨਹੀਂ। ਪਤਾ ਲੱਗਣ 'ਤੇ ਮਾਲਿਕ ਸਾਹਿਬ ਦੇ ਮਾਂ-ਬਾਪ ਵਿਆਹ ਛੇਤੀ ਮੰਗ ਰਹੇ ਹਨ। ਪਹਿਲਾਂ ਤਾਂ ਊਸ਼ਾ ਦੀ ਮਾਂ ਨੂੰ ਫ਼ਿਕਰ ਹੋਇਆ, ਪਰ ਫਿਰ ਉਸਨੇ ਆਖਿਆ, "ਚਲੋ ਉਹ ਜਾਣੇ, ਬਹੁਤੀ ਤਿਆਰੀ ਜੇ ਨਹੀਂ ਹੋਈ ਧੀਆਂ ਨੂੰ ਤਾਂ ਸਦਾਈਂ ਦੇਣੇ ਐ। ਫੇਰ ਦੇਂਦੇ ਰਹਾਂਗੇ। ਵਿਆਹ ਦੇ ਦਿਓ ਜੇ ਅਗਲੇ ਇੰਨਾ ਆਖਦੇ ਨੇ।" ਊਸ਼ਾ ਨੇ ਇੱਕ ਦਿਨ ਲਾਡ ਤੇ ਓਪਰੇ ਜਿਹੇ ਗੁੱਸੇ ਨਾਲ ਆਖਿਆ ਸੀ, "ਪਾਪਾ, ਤੁਸੀਂ ਮੈਨੂੰ ਬੀ. ਏ. ਕਰਵਾਉਣੀ ਸੀ।"
ਕਰਾਉਣੀ ਤਾਂ ਸੀ, ਪਰ ਤੇਰੀ ਕਿਸਮਤ ਬਹੁਤ ਤੇਜ਼ ਐ। ਹੁਣ ਤੂੰ ਬੀ. ਏ. ਕਰਕੇ ਕੀ ਲੈਣੈ? ਪੀ. ਸੀ. ਐਸ. ਅਫ਼ਸਰਾਂ ਵਿੱਚੋਂ ਹੀ ਡੀ. ਸੀ. ਬਣ ਜਾਂਦੇ ਨੇ। ਫੇਰ ਤਾਂ ਅਗਲੇ ਜ਼ਿਲ੍ਹੇ ਦੀ ਮਾਲਕਣ ਹੋਏਂਗੀ। ਸਾਡੀ ਭਾਈ ਅੜਦੇ-ਥੁੜਦੇ ਸਿਫ਼ਾਰਸ਼ ਮੰਨ ਲਿਆ ਕਰੀਂ, ਹੋਰਨਾਂ ਨੌਕਰ-ਚਾਕਰ ਕਿਧਰੇ ਬਾਹਰੋਂ ਈ ਮੋੜ ਦਿਆ ਕਰੀਂ।" ਮਾਸਟਰ ਮਦਨ ਲਾਲ ਨੇ ਹਾਸੇ-ਮਜ਼ਾਕ ਨਾਲ ਆਖਿਆ ਸੀ। ਫਿਰ ਊਸ਼ਾ ਦਾ ਵਿਆਹ ਕਰਨ ਮਗਰੋਂ ਇੱਕ-ਦੋ ਬੰਦਿਆਂ ਦੀ ਸਿਫ਼ਾਰਸ਼ ਕਰਕੇ ਜਦੋਂ ਉਹ ਕੰਮ ਕਰਵਾ ਆਇਆ ਸੀ ਤਾਂ ਉਹ ਆਪੇ ਜਿਵੇਂ ਆਪਣੇ ਵਿੱਚ ਨਹੀਂ ਸੀ ਮਿਆਉਂਦਾ। "ਸਭ ਤੇਰੀ ਨੀਤ ਨੂੰ ਮੁਰਾਦਾਂ ਨੇ ਮਾਸਟਰ ਜੀ। ਕੁੜੀ ਸਾਰੀ ਉਮਰ ਰਾਜ ਕਰੂ।" ਜਦੋਂ ਵਡੇਰੀ ਉਮਰ ਦੀ ਕੋਈ ਔਰਤ ਮਾਸਟਰ ਮਦਨ ਲਾਲ ਨੂੰ ਆਖਦੀ ਤਾਂ ਉਹਨੂੰ ਲੱਗਦਾ, ਊਸ਼ਾ ਕਿਸੇ ਵੱਡੇ ਘਰ ਜਾਣ ਦੇ ਲਾਇਕ ਹੀ ਸੀ। ਉੱਪਰਲੀ ਮੰਜ਼ਿਲ 'ਤੇ ਬੈੱਡਰੂਮ ਦੇ ਪਿਛਲੇ ਪਾਸੇ ਵਾਲੀ ਬਾਰੀ ਵਿੱਚੋਂ ਖੜੋਤੀ ਊਸ਼ਾ ਨੂੰ ਜਦੋਂ ਕੋਈ ਦੂਰੋਂ ਦੇਖਦਾ ਤਾਂ ਉਹ ਫਰੇਮ ਵਿੱਚ ਜੜੀ ਤਸਵੀਰ ਲੱਗਦੀ। ਕਿੰਨਾ-ਕਿੰਨਾ ਚਿਰ ਉਹ ਇਸ ਬਾਰੀ ਵਿੱਚ ਇਉਂ ਤਸਵੀਰ ਵਾਂਗ ਖੜ੍ਹੀ ਰਹਿੰਦੀ। ਅਸਲ ਵਿੱਚ ਕੋਠੀ ਦੇ ਮਗਰ ਸੜਕ ਤੋਂ ਪਾਰ ਜਿਹੜਾ ਬਾਗ਼ ਸੀ, ਉਹਦੇ ਫੁੱਲਾਂ-ਬੂਟਿਆਂ, ਰੁੱਖਾਂ, ਵੇਲਾਂ, ਇੱਥੋਂ ਤੱਕ ਕਿ ਉਸ ਵਿੱਚ ਵਗਦੇ ਖਾਲਾਂ, ਲੋਕਾਂ ਦੇ ਤੁਰਨ ਨਾਲ ਬਣੀਆਂ ਡੰਡੀਆਂ, ਰੁੱਖਾਂ 'ਤੇ ਤੁਰੇ ਫਿਰਦੇ ਪੰਛੀ, ਸਭ ਨੂੰ ਉਹ ਜਿਵੇਂ ਜਾਣਦੀ ਸੀ। ਤੇ ਬਾਗ਼ ਤੋਂ ਪਾਰ ਲੰਘ ਕੇ ਇੱਕ ਡੰਡੀ ਜਿਹੜੀ ਗੁੰਮ ਹੋ ਜਾਂਦੀ ਸੀ, ਊਸ਼ਾ ਨੂੰ ਲੱਗਦਾ ਉਹ ਉਹਦੇ ਪਿੰਡ ਨੂੰ ਜਾਂਦੀ ਸੀ। ਉਸ ਬਾਰੀ 'ਚ ਖਲੋਤੀ ਕਿੰਨੀ ਵਾਰ ਉਹ ਉਸ ਡੰਡੀ ਤੋਂ ਤੁਰਦੀ ਆਪਣੇ ਪਿੰਡ ਗਈ ਸੀ। ਪਿੰਡ ਜਿੱਥੇ ਉਹਦਾ ਘਰ ਸੀ, ਮਾਂ-ਪਿਓ ਸਨ, ਭਾਈ ਸਨ, ਪਿੰਡ ਦਾ ਸਕੂਲ ਸੀ, ਲੋਕ ਸਨ। ਸ਼ੇਰਾਂ ਆਲੀ ਦਾ ਮੰਦਰ ਸੀ, ਗਿਆਨ ਦਾਸ ਦਾ ਡੇਰਾ ਸੀ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸੀ, ਜਿੱਥੋਂ ਰਾਹੀਆਂ-ਪਾਂਧੀਆਂ ਲਈ ਨਿੱਤ ਭਾਈ ਜੀ ਰੋਟੀਆਂ ਮੰਗਣ ਆਉਂਦਾ ਸੀ। ਉੱਥੇ ਸਿਰ 'ਤੇ ਕਲਗੀਆਂ ਬੰਨ੍ਹ ਕੇ, ਬਗਲੀਆਂ ਪਾ ਕੇ ਭੋਲੇ ਨਾਥ ਮੰਗਣ ਆਉਂਦੇ ਸਨ। ਉੱਥੇ ਖੇਤ ਸਨ, ਰੁੱਖ ਸਨ, ਖੂਹ ਸਨ, ਟੋਭੇ ਸਨ, ਗਾਵਾਂ ਸਨ, ਮੱਝਾਂ ਸਨ, ਲੋਕ ਸਨ, ਜਿਉਂਦੇ ਲੋਕ। ਤੇ ਉੱਥੇ ਜਿਵੇਂ ਸਭ ਰੁੱਤਾਂ ਵੀ ਸਨ। ਕੜਕਦੇ ਦੁਪਹਿਰੇ, ਸਿਆਲ ਦੀਆਂ ਠਰੀਆਂ ਰਾਤਾਂ, ਮੀਂਹ 'ਚ ਭਿੱਜਦੇ ਫਿਰਦੇ ਬੱਚੇ, ਸਵੇਰ ਨੂੰ ਬੱਗ ਛਿੜਕਦੇ, ਆਥਣ ਨੂੰ ਬੱਗ ਘਰਾਂ ਨੂੰ ਪਰਤਦੇ, ਘਰ ਦੇ ਜੀਆਂ ਵਾਂਗੂੰ ਤੁਰੇ ਫਿਰਦੇ ਕੁੱਤੇ, ਬਿੱਲੀਆਂ, ਚਿੜੀਆਂ, ਕਬੂਤਰ। "ਦੇਵੀ!" ਭਗੀਰਥ, ਉਹਦੇ ਪਤੀ ਨੇ ਜਦੋਂ ਆਵਾਜ਼ ਮਾਰੀ, ਉਹ ਜਿਵੇਂ ਤ੍ਰਹਿ ਕੇ ਬਾਰੀ ਮੂਹਰਿਓਂ ਪਰਤੀ। "ਮੈਂ ਦਵਾਈ ਭੁੱਲ ਗਿਆ ਸੀ, ਇਸ ਲਈ ਰਾਹ 'ਚੋਂ ਮੁੜ ਆਇਆ। ਕਿੱਥੇ ਰੱਖੀ ਐ ਗੋਲੀਆਂ ਦੀ ਸ਼ੀਸ਼ੀ?" ਬਿਨਾਂ ਕੁਝ ਆਖਿਆਂ ਊਸ਼ਾ ਨੇ ਕਾਰਨਸ ਤੋਂ ਚੁੱਕ ਕੇ ਗੋਲੀਆਂ ਦੀ ਸ਼ੀਸ਼ੀ ਫੜਾ ਦਿੱਤੀ, ਪਾਣੀ ਦਾ ਗਲਾਸ ਲਿਆ ਦਿੱਤਾ। ਸ਼ੀਸ਼ੀ ਖੋਲ੍ਹ ਕੇ ਦੋ ਗੋਲੀਆਂ ਪਾਣੀ ਨਾਲ ਲੈ ਕੇ ਸ਼ੀਸ਼ੀ ਬੰਦ ਕਰਕੇ ਜੇਬ 'ਚ ਪਾ ਕੇ ਭਗੀਰਥ ਜਾਣ ਲੱਗਿਆ। ਉਹਦੇ ਵੱਲ ਤੱਕ ਕੇ ਬੱਸ ਇੰਨਾ ਹੀ ਬੋਲਿਆ, "ਇਹ ਤੇਰਾ ਕੰਮ ਐ ਦੇਵੀ, ਯਾਦ ਰੱਖਣਾ ਬਈ ਦਵਾਈ ਵੀ ਦੇਣੀ ਐ।" ਤੇ ਉਹ ਉਨ੍ਹੀਂ ਪੈਰੀਂ ਚਲਿਆ ਗਿਆ।
ਹਾਂ, ਇਹੀ ਗੱਲ ਤਾਂ ਜਾਣ ਤੋਂ ਪਹਿਲਾਂ ਉਸਨੂੰ ਮਾਂ ਜੀ ਸਮਝਾ ਕੇ ਗਏ ਸੀ ਕਿ ਇਹਦੇ ਖਾਣ-ਪੀਣ ਦਾ, ਆਰਾਮ ਦਾ ਤੇ ਦਵਾਈ ਦਾ ਹੁਣ ਤੂੰ ਖ਼ਿਆਲ ਰੱਖਣੈ। ਖ਼ਿਆਲ ਤਾਂ ਉਹ ਬੜਾ ਰੱਖਦੀ ਸੀ, ਫੇਰ ਵੀ ਜਾਣੇ ਕਿਉਂ ਕਦੇ-ਕਦੇ ਉਸਨੂੰ ਸਭ ਕੁਝ ਭੁੱਲ ਜਾਂਦਾ ਸੀ। ਇੱਥੋਂ ਤੱਕ ਕਿ ਸਵੇਰੇ ਜਦੋਂ ਉਹ ਜਾਗਦੀ ਤਾਂ ਉਸਨੂੰ ਬੜਾ ਅਜੀਬ ਲੱਗਦਾ ਕਿ ਉਹ ਆਪਣੇ ਪਿੰਡ ਦੀ ਥਾਂ ਕਿਸੇ ਹੋਰ ਹੀ ਸ਼ਹਿਰ ਵਿੱਚ ਹੈ। ਕਾਂ-ਕਾਂ ਕਰਦਾ ਇਹ ਸ਼ਹਿਰ, ਸਮੁੰਦਰ ਵਿੱਚ ਉੱਗੇ ਟਾਪੂਆਂ ਵਰਗੇ ਇਹ ਘਰ, ਗੁੱਡੇ-ਗੁੱਡੀਆਂ ਵਰਗੇ ਝੂਠੀ-ਮੂਠੀ ਦੇ ਇਹ ਲੋਕ, ਜਿਵੇਂ ਉਹ ਕਿਸੇ ਹੋਰ ਹੀ ਦੇਸ਼ ਆ ਗਈ ਸੀ, ਕਿਸੇ ਹੋਰ ਹੀ ਸਦੀ ਵਿੱਚ। ਕਦੇ-ਕਦੇ ਕੋਈ ਭਾਂਡਾ ਹੱਥ 'ਚੋਂ ਡਿੱਗ ਕੇ ਜਦੋਂ ਟੁੱਟ ਜਾਂਦਾ, ਉਹ ਭੈ-ਭੀਤ ਜਿਹੀ ਹੋ ਕੇ ਸੋਚਦੀ, ਇੱਥੇ ਭਾਂਡੇ ਟੁੱਟਣ ਦੀ ਆਵਾਜ਼ ਵੀ ਇਉਂ ਐ ਜਿਵੇਂ ਕਿਧਰੇ ਬੰਬ ਫਟਿਆ ਹੋਵੇ। ਪਰ ਨਹੀਂ, ਕੁਝ ਵੀ ਟੁੱਟ-ਭੱਜ ਜਾਵੇ, ਭਗੀਰਥ ਨੇ ਕਦੇ ਉਹਨੂੰ ਕੁਝ ਨਹੀਂ ਸੀ ਆਖਿਆ। ਉਹ ਤੇ ਸਗੋਂ ਖ਼ੁਸ਼ ਹੋ ਕੇ ਆਖਦਾ, "ਤੂੰ ਤੇ ਇੱਕ ਜੰਗਲੀ ਫੁੱਲ ਐਂ ਸ਼ਹਿਰੀ ਲੋਕਾਂ ਨੂੰ, ਜਿਹੜਾ ਦੇਖਣ ਨੂੰ ਵੀ ਨਸੀਬ ਨਹੀਂ ਹੁੰਦਾ। ਮੈਨੂੰ ਤੂੰ ਸਾਰੀ ਉਮਰ ਲਈ ਮਿਲ ਗਈ ਐਂ।" ਸਾਰੀ ਉਮਰ! ਊਸ਼ਾ ਨੂੰ ਲੱਗਦਾ, ਸਾਰੀ ਉਮਰ! ਤੇ ਅੱਗੋਂ ਉਸ ਤੋਂ ਕੁਝ ਵੀ ਸੋਚ ਨਾ ਹੁੰਦਾ। "ਆਪਾਂ ਨੂੰ ਘਰ ਕਿਧਰੇ ਹੋਰ ਨਹੀਂ ਮਿਲ ਸਕਦਾ?" ਇੱਕ ਦਿਨ ਊਸ਼ਾ ਨੇ ਭਗੀਰਥ ਨੂੰ ਪੁੱਛਿਆ। "ਹੈ ਕਮਲੀ, ਏਡੀ ਵੱਡੀ ਇਹ ਕੋਠੀ ਐ, ਪਿਛਲੇ ਪਾਸੇ ਪਾਰਕ ਐ, ਦਫ਼ਤਰ ਨੇੜੇ ਐ ਤੇ, ਮੇਰਾ ਮਤਲਬ ਐ ਸਾਹਮਣੇ ਜਿਹੜਾ ਹਸਪਤਾਲ ਐ।" "ਹਸਪਤਾਲ? ਆਪਾਂ ਨੂੰ ਕੀ ਆਖਦੈ? ਨਾਲੇ ਸੜਕ ਤੋਂ ਪਾਰ ਐ।" ਉਂਜ ਤਾਂ ਭਗੀਰਥ ਠੀਕ ਆਖਦਾ ਸੀ। ਹਸਪਤਾਲ ਸੜਕ ਤੋਂ ਪਾਰ ਸੀ, ਪਰ ਘਰ ਦੀ ਉੱਪਰਲੀ ਮੰਜ਼ਿਲ 'ਤੇ ਖੜੋਤਿਆਂ ਦੂਰੋਂ ਆਉਂਦੇ-ਜਾਂਦੇ ਲੋਕ ਦਿਸਦੇ ਸਨ। ਇਸ ਘਰ ਵਿੱਚ ਆ ਕੇ ਹੀ ਊਸ਼ਾ ਨੂੰ ਪਤਾ ਲੱਗਿਆ ਸੀ। ਹੇ ਰਾਮ, ਹਸਪਤਾਲ ਵਿੱਚ ਆਉਣ-ਜਾਣ ਵਾਲਿਆਂ ਦੀ ਕਿੱਡੀ ਭੀੜ ਰਹਿੰਦੀ ਸੀ, ਜਿਵੇਂ ਸਾਰਾ ਸ਼ਹਿਰ ਬਿਮਾਰ ਪੈ ਗਿਆ ਹੋਵੇ। ਕਦੇ-ਕਦੇ ਕਿਸੇ ਮਰ ਗਏ ਦੇ ਵਾਰਸ ਲਾਸ਼ ਨੂੰ ਲੈ ਕੇ ਰੋਂਦੇ-ਕੁਰਲਾਉਂਦੇ ਹਸਪਤਾਲ ਦੇ ਗੇਟ ਤੋਂ ਨਿਕਲਦੇ ਤਾਂ ਊਸ਼ਾ ਦਾ ਜਿਵੇਂ ਤਰਾਹ ਨਿਕਲ ਜਾਂਦਾ। ਉਹ ਕਿੰਨਾ-ਕਿੰਨਾ ਚਿਰ ਪੂਜਾ ਵਾਲੇ ਕਮਰੇ ਵਿੱਚ ਜਾ ਕੇ ਦੇਵੀ-ਦੇਵਤਿਆਂ ਦੀਆਂ ਮੂਰਤੀਆਂ ਅੱਗੇ ਬੈਠੀ ਮੰਨਤਾਂ ਮੰਨਦੀ ਰਹਿੰਦੀ ਕਿ ਸਾਡੇ ਘਰ ਸੁੱਖ ਰਹੇ, ਇਸ ਘਰ ਵੀ ਤੇ ਪੇਕਿਆਂ ਦੇ ਘਰ ਵੀ। ਪਰ ਜਦੋਂ ਦਾ ਉਸਨੂੰ ਪਤਾ ਲੱਗਿਆ ਸੀ ਕਿ ਭਗੀਰਥ ਨੂੰ ਫੇਫੜਿਆਂ ਦੀ ਬਿਮਾਰੀ ਐ, ਉਹ ਪੇਕੇ ਘਰ ਨੂੰ ਭੁੱਲ ਹਰ ਵੇਲੇ ਏਸੇ ਘਰ ਦੀ ਸੁੱਖ ਮੰਗਦੀ ਰਹਿੰਦੀ। ਭਗੀਰਥ ਨੇ ਉਸਨੂੰ ਬਥੇਰਾ ਸਮਝਾਇਆ ਸੀ ਕਿ ਉਹ ਏਡਾ ਬਿਮਾਰ ਨਹੀਂ, ਨਿੱਤ ਦਫ਼ਤਰ ਜਾਂਦੈ, ਰੋਟੀ-ਟੁੱਕ ਖਾਂਦੈ, ਬੱਸ ਦਵਾਈਆਂ ਹੀ ਫਾਲਤੂ ਖਾਣੀਆਂ ਪੈਂਦੀਆਂ ਸਨ ਜਾਂ ਫਿਰ ਉਹ ਆਮ ਨਾਲੋਂ ਕੁਝ ਵੱਧ ਥੱਕ ਜਾਂਦਾ ਸੀ। ਵਿਆਹ ਵਾਲੀ ਰਾਤ ਜਦੋਂ ਭਗੀਰਥ ਨੇ ਉਸਨੂੰ ਆਖਿਆ ਸੀ, "ਮੇਰੀਆਂ ਜ਼ਰਾ ਲੱਤਾਂ ਦਬਾ ਦੇ, ਮੈਂ ਬਹੁਤ ਥੱਕ ਗਿਆਂ ਇਸ ਖੱਜਲ-ਖੁਆਰੀ ਦੇ ਵਿੱਚ।"
ਤਾਂ ਉਸਨੂੰ ਭਗੀਰਥ ਵੱਲ ਦੇਖ ਕੇ ਕੁਝ ਸਮਝ ਨਹੀਂ ਸੀ ਲੱਗਿਆ ਤੇ ਉਹ ਛਣ-ਛਣ ਕਰਦੇ ਚੂੜੇ-ਚੂੜੀਆਂ ਵਾਲੇ ਹੱਥਾਂ ਨਾਲ ਉਸਦੀਆਂ ਲੱਤਾਂ ਘੁੱਟਣ ਲੱਗ ਪਈ ਸੀ। "ਬੜਾ ਸੁੱਖ ਮਿਲਦੈ ਇਉਂ ਲੱਤਾਂ ਘੁਟਾਉਣ ਨਾਲ," ਭਗੀਰਥ ਨੇ ਮੋਹ ਨਾਲ ਉਹਦੇ ਵੱਲ ਤੱਕਦਿਆਂ ਕਿਹਾ ਸੀ। ਨੀਵੀਂ ਪਾਈ ਕਿੰਨਾ ਹੀ ਚਿਰ ਉਹ ਉਹਦੀਆਂ ਲੱਤਾਂ ਦਬਾਉਂਦੀ ਰਹੀ। ਕਿੰਨੇ ਹੀ ਚਿਰ ਮਗਰੋਂ ਜਦੋਂ ਉਹ ਉਸ ਵੱਲ ਝਾਕੀ ਤਾਂ ਉਹ ਸੌਂ ਚੁੱਕਿਆ ਸੀ। ਸੁੱਤੇ ਭਗੀਰਥ ਵੱਲ ਉਸਨੇ ਸੰਵਾਰ ਕੇ ਦੇਖਿਆ। ਭਗੀਰਥ ਉਸਨੂੰ ਬਹੁਤ ਚੰਗਾ ਲੱਗਿਆ। ਲੱਤਾਂ ਦਬਾਉਂਦਿਆਂ ਰਹਿਣ ਨਾਲ ਕਿਧਰੇ ਜਾਗ ਤਾਂ ਨਹੀਂ ਪੈਣਗੇ, ਇਹ ਸੋਚਦਿਆਂ ਉਸਦੇ ਹੱਥ ਅਟਕ ਗਏ। ਭਗੀਰਥ ਸੱਚੀਂ ਜਾਗ ਪਿਆ। "ਥੱਕ ਗਈ? ਅੱਛਾ ਸੌਂ ਜਾ," ਆਖ ਉਹ ਪਾਸਾ ਪਲਟ ਕੇ ਪੈ ਗਿਆ। ਪਰ ਊਸ਼ਾ ਨੂੰ ਬਹੁਤ ਦੇਰ ਤੱਕ ਨੀਂਦ ਨਹੀਂ ਸੀ ਆਈ। ਉਹ ਪਿਛਲੀ ਬਾਰੀ ਵਿੱਚੋਂ ਬਾਹਰ ਤਾਰਿਆਂ ਵੱਲ ਦੇਖਦੀ ਰਹੀ। ਤਾਰਿਆਂ ਉੱਪਰ ਦੀ ਤੁਰਦੀ ਉਹ ਆਪਣੇ ਪਿੰਡ ਪਹੁੰਚ ਗਈ। ਕੱਲ੍ਹ ਆਥਣੇ ਜਿਹੜੀ ਕਾਲੀ-ਬੋਲੀ ਹਨੇਰੀ ਚੱਲੀ ਸੀ, ਕਿੰਨੇ ਹੀ ਕੱਚੇ ਫਲ ਝਾੜ ਗਈ ਹੋਣੀ ਐ। ਕਦੇ-ਕਦੇ ਤਾਂ ਦਰੱਖਤ ਦਾ ਉਹ ਟਾਹਣਾ ਵੀ ਟੁੱਟ ਜਾਂਦਾ ਜਿਸ ਦੇ ਉੱਤੇ ਪੰਛੀਆਂ ਨੇ ਆਲ੍ਹਣਾ ਪਾਇਆ ਹੁੰਦਾ। ਉਹ ਉਹਨਾਂ ਸਾਰੇ ਦਰੱਖਤਾਂ ਕੋਲ ਗਈ, ਜਿਨ੍ਹਾਂ ਦੇ ਫਲ ਹਨੇਰੀ ਝਾੜ ਗਈ ਸੀ ਤੇ ਹਰ ਉਸ ਪੰਛੀ ਕੋਲ ਵੀ, ਜਿਸ ਕਿਸੇ ਦੇ ਆਲ੍ਹਣੇ ਵਾਲਾ ਟਾਹਣਾ ਟੁੱਟਿਆ ਸੀ। ਹਮੇਸ਼ਾ ਵਾਂਗ ਮਾਸਟਰ ਮਦਨ ਲਾਲ, ਉਹਦਾ ਪਾਪਾ, ਆਖ ਰਿਹਾ ਸੀ, "ਰੱਬ ਦੇ, ਪ੍ਰਕਿਰਤੀ ਦੇ ਆਪਣੇ ਨੇਮ ਨੇ, ਕਦੇ ਤੁਹਾਨੂੰ ਉਹਨਾਂ ਦੀ ਸਮਝ ਨਹੀਂ ਲੱਗ ਸਕਦੀ।" ਮਾਂ ਕੀ ਪਾਪਾ ਠੀਕ ਆਖਦੇ ਨੇ। ਉਹਨੇ ਜਦੋਂ ਵੀ ਕਦੇ ਪੁੱਛਿਆ ਸੀ ਤਾਂ ਮਾਂ ਨੇ ਹਮੇਸ਼ਾ ਇਹੀ ਆਖਿਆ ਸੀ, "ਕੀ ਠੀਕ ਐ, ਕੀ ਠੀਕ ਨਹੀਂ, ਇਹ ਸੋਚਣਾ ਤੇਰੇ ਪਾਪਾ ਦਾ ਕੰਮ ਐ।" ਤੇ ਇਉਂ ਮਾਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਂਦੀ ਸੀ। ਅੱਜ ਤਾਰਿਆਂ 'ਚ ਤੁਰੀ ਫਿਰਦੀ ਨੂੰ ਉਹਨੂੰ ਆਪਣਾ ਮਾਂ-ਪਿਓ ਦਾ ਪਤਾ ਹੀ ਨਹੀਂ ਲੱਗਿਆ ਕਿਵੇਂ ਖ਼ਿਆਲ ਆ ਗਿਆ। ਤੇ ਫਿਰ ਭਗੀਰਥ ਦੀ ਮਾਂ ਕਹਿੰਦੀ ਸੁਣਾਈ ਦਿੱਤੀ, "ਰਿਸ਼ਤੇ ਬਥੇਰੇ ਚੰਗੇ-ਚੰਗੇ ਘਰਾਂ ਦੇ, ਬਥੇਰੀਆਂ ਪੜ੍ਹੀਆਂ-ਲਿਖੀਆਂ ਦੇ ਆਉਂਦੇ ਸੀ। ਮੈਨੂੰ ਤਾਂ ਸਾਊ ਜਿਹੀ ਕੁੜੀ ਚਾਹੀਦੀ ਸੀ, ਜਿਹੜੀ ਮੇਰੇ ਪੁੱਤ ਦੀ ਸੇਵਾ ਕਰੇ।" ਉਹਦਾ ਮਨ ਕੀਤਾ ਅਖੇ, "ਮਾਂ, ਮੇਰੇ ਤਾਂ ਹੁਣ ਇਹ ਸਿਰ ਦੇ ਸਾਈਂ ਨੇ।" ਜਦੋਂ ਊਸ਼ਾ ਇਹ ਗੱਲਾਂ ਸੁਣ ਰਹੀ ਸੀ ਤਾਂ ਰਾਤ ਚੁੱਪਚਾਪ ਉਹਦੀ ਬਾਹੀ ਕੋਲੋਂ ਲੰਘੀ ਜਾ ਰਹੀ ਸੀ। ਫਿਰ ਪਤਾ ਨਹੀਂ ਕਦੋਂ ਉਹਨੂੰ ਨੀਂਦ ਆ ਗਈ। ਮਾਂ ਨੇ ਆਖਿਆ ਵੀ ਸੀ, "ਉੱਥੇ ਜਾ ਕੇ ਛੇਤੀ ਉੱਠ ਜਾਇਆ ਕਰੀਂ।" ਫਿਰ ਵੀ ਉਹ ਦੇਰ ਤੱਕ ਸੁੱਤੀ ਪਈ ਰਹੀ ਸੀ। "ਉੱਠੋ ਦੇਵੀ ਜੀ," ਭਗੀਰਥ ਨੇ ਜਦੋਂ ਜਗਾਇਆ, ਉਸਨੂੰ ਬੜੀ ਸੰਗ ਲੱਗੀ ਸੀ। ਪਰ ਇਹ ਤਾਂ ਪੁਰਾਣੀ ਗੱਲ ਐ, ਹੁਣ ਕਦੇ ਇਉਂ ਨਹੀਂ ਸੀ ਹੁੰਦਾ। ਇੱਕ ਵਾਰੀ ਭਗੀਰਥ ਨੇ ਨਾਰਾਜ਼ ਹੋ ਕੇ ਉਸਨੂੰ ਆਖਿਆ ਸੀ। ਇਹ ਹੋ ਹੀ ਨਹੀਂ ਸਕਦਾ ਸੀ ਉਹਦੀ ਮਾਂ ਜਾਂ ਨਾਨੀ ਦੇਰ ਤੱਕ ਸੁੱਤੀਆਂ ਪਈਆਂ ਹੋਣ। ਉਸ ਤੋਂ ਪਿੱਛੋਂ ਉਹ ਕਦੇ ਦੇਰ ਨਾਲ ਨਹੀਂ ਸੀ ਉੱਠੀ। ਸਵੇਰੇ ਦੇਰ ਨਾ ਹੋ ਜਾਵੇ, ਇਸ ਡਰ ਕਾਰਨ ਕਈ ਵਾਰੀ ਰਾਤ ਨੂੰ ਉਹ ਜਾਗ ਜਾਂਦੀ ਤੇ ਕਦੇ-ਕਦੇ ਤਾਂ ਉਸਨੂੰ ਨੀਂਦ ਹੀ ਨਾ ਆਉਂਦੀ।
ਫਿਰ ਦਿਨ ਨੂੰ ਉਹ ਸਾਰਾ ਦਿਨ ਉਹਦਾ ਸਿਰ ਦੁਖਣ ਲੱਗਿਆ ਰਹਿੰਦਾ। ਸਿਰ ਦੁਖਣ ਲੱਗ ਜਾਂਦਾ ਤਾਂ ਉਹ ਭਗੀਰਥ ਨੂੰ ਕਦੇ ਨਾ ਦੱਸਦੀ, ਕਿਉਂਕਿ ਜਦੋਂ ਵੀ ਕਦੇ ਉਹ ਆਖਦੀ ਕਿ ਉਸਦਾ ਕੁਝ ਦੁਖਦਾ ਤਾਂ ਭਗੀਰਥ ਬਹੁਤ ਨਾਰਾਜ਼ ਹੁੰਦਾ ਕਿ ਉਹ ਆਪਣੀ ਸਿਹਤ ਦਾ ਖ਼ਿਆਲ ਕਿਉਂ ਨਹੀਂ ਰੱਖਦੀ। ਕਈ ਵਾਰੀ ਉਹਦਾ ਭਗੀਰਥ ਨੂੰ ਇਹ ਆਖਣ ਨੂੰ ਵੀ ਮਨ ਕਰਦਾ ਕਿ ਆਪਾਂ ਇਹ ਘਰ ਬਦਲ ਲਈਏ। ਉਸਨੂੰ ਜਿਵੇਂ ਵਹਿਮ ਹੋ ਗਿਆ ਸੀ ਕਿ ਇੱਥੇ ਰਹਿੰਦਿਆਂ ਭਗੀਰਥ ਦੀ ਫੇਫੜਿਆਂ ਦੀ ਬਿਮਾਰੀ ਠੀਕ ਨਹੀਂ ਹੋਣੀ। ਉਸਨੂੰ ਲੱਗਦਾ ਸੀ ਕੋਈ-ਕੋਈ ਥਾਈਂ ਸਰਾਪੀ ਹੁੰਦੀ ਐ। ਦੇਖੋ ਨਾ, ਕਿਸੇ ਥਾਂ 'ਤੇ ਮੰਦਰ ਬਣਦਾ, ਕਿਸੇ ਥਾਂ 'ਤੇ ਮੜ੍ਹੀਆਂ। ਇਹ ਥਾਂ ਦੇ ਈ ਤਾਂ ਭਾਗ ਹੁੰਦੇ ਨੇ। ਉਸੇ ਤਰ੍ਹਾਂ ਹਸਪਤਾਲ ਵਾਲੀ ਥਾਂ ਨੇ ਜਿਵੇਂ ਇਹ ਸਭ ਕੁਝ ਦੁੱਖ ਝੁਲਾਣਿਆ ਹੋਵੇ। ਉਹ ਦੁੱਖ ਜਿਵੇਂ ਹਵਾ 'ਚ ਘੁਲ ਜਾਂਦਾ ਤੇ ਨੇੜੇ-ਤੇੜੇ ਦੇ ਘਰਾਂ ਦੀਆਂ ਛੱਤਾਂ 'ਤੇ ਮੰਡਰਾਉਂਦਾ ਰਹਿੰਦਾ ਕਿਸੇ ਪ੍ਰੇਤ ਦੇ ਸਾਏ ਵਾਂਗ। ਪਰ ਉਸਨੂੰ ਪਤਾ ਸੀ ਭਗੀਰਥ ਨੇ ਉਸਨੂੰ ਇਹ ਗੱਲ ਸਮਝਾ ਨਹੀਂ ਸਕਣੀ। ਹਾਰ ਕੇ ਉਸਨੇ ਇਹੀ ਸੋਚਿਆ ਸੀ ਕਿ ਡਾਕਟਰ ਜਿਵੇਂ ਆਖਦਾ ਉਹ ਸਭ ਕਰੀ ਜਾਓ। ਘਰ ਦੀ ਸਫ਼ਾਈ ਦੇ ਨਾਲ ਧੂਫ਼ ਗੁੱਗਲ ਡੰਗੀ ਰੱਖਣਾ। ਰੋਟੀ-ਟੁੱਕ ਦਾ ਖ਼ਾਸ ਧਿਆਨ ਰੱਖਣਾ। ਕੱਪੜੇ-ਭਾਂਡਿਆਂ ਨੂੰ ਧੋਣ ਸਮੇਂ ਵਿੱਚ ਦਵਾਈ ਪਾ ਲੈਣੀ। ਭਗੀਰਥ ਨੂੰ ਦੁੱਧ, ਫਲ ਦਵਾਈਆਂ ਬਿਨਾਂ ਨਾਗੇ ਐਨ ਵਕਤ ਸਿਰ ਦੇਣਾ ਤੇ ਉਹਦੇ ਆਰਾਮ ਦਾ ਪੂਰਾ ਧਿਆਨ ਰੱਖਣਾ। ਬਹੁਤਾ ਚਿਰ ਬੈਠਣਾ ਨਹੀਂ, ਪੜ੍ਹਨਾ ਨਹੀਂ, ਬੋਲਣਾ ਨਹੀਂ, ਬੇਆਰਾਮ ਜਾਂ ਗੁੱਸੇ ਨਹੀਂ ਹੋਣ ਦੇਣਾ। ਇਸ ਸਭ ਕਾਸੇ ਦਾ ਉਸਨੂੰ ਪਤਾ ਸੀ। ਕਈ ਵਾਰੀ ਫ਼ਿਲਮ ਦੇਖਣ ਜਾਣ ਨੂੰ ਉਹਦਾ ਮਨ ਕਰਦਾ। ਪਹਿਲੇ-ਪਹਿਲੇ ਇੱਕ-ਅੱਧੀ ਵਾਰੀ ਭਗੀਰਥ ਉਹਨੂੰ ਆਪ ਲੈ ਗਿਆ। ਇੱਕ-ਦੋ ਵਾਰੀ ਮਾਲੀ ਦੀ ਵਹੁਟੀ ਨਾਲ ਭੇਜ ਦਿੱਤਾ। ਪਰ ਜਦੋਂ ਇੱਕ ਦਿਨ ਉਹਨੇ ਸਿਨੇਮਾ ਚੱਲਣ ਲਈ ਆਖਿਆ ਤਾਂ ਅੱਗੋਂ ਭਗੀਰਥ ਬੋਲਿਆ, "ਤੂੰ ਸੋਚ ਸਕਦੀ ਏਂ ਦੇਵੀ ਕਿ ਪਤੀ ਘਰ ਬਿਮਾਰ ਪਿਆ ਹੋਵੇ ਤੇ ਪਤਨੀ ਸਿਨੇਮਾ ਦੇਖਣ ਆਈ ਹੋਵੇ। ਅੱਜ ਤੋਂ ਵੀਹ ਸਾਲ ਪਹਿਲਾਂ ਇਹ ਹੁੰਦਾ ਹੋਵੇਗਾ। ਅੱਜ ਦੀਆਂ ਔਰਤਾਂ ਤਾਂ ਖ਼ਬਰੈ ਔਰਤਾਂ ਈ ਨਹੀਂ ਰਹਿ ਗਈਆਂ।" ਇਸ ਤੋਂ ਪਿੱਛੋਂ ਊਸ਼ਾ ਨੇ ਕਦੇ ਸਿਨੇਮਾ ਦੇਖਣ ਲਈ ਨਹੀਂ ਸੀ ਆਖਿਆ। ਭਗੀਰਥ ਨੇ ਖ਼ੁਦ ਵੀ ਕਦੇ ਪੁੱਛਿਆ ਤਾਂ ਉਹਨੇ ਨਾਂਹ ਕਰ ਦਿੱਤੀ। ਉਸਨੂੰ ਤੇ ਲੱਗਦਾ ਸੀ ਉਹ ਕਿੱਡੀ ਬੇਵਕੂਫ਼ ਸੀ, ਜਦੋਂ ਉਸਨੇ ਬਿਮਾਰ ਪਤੀ ਨੂੰ ਸਿਨੇਮੇ ਚੱਲਣ ਲਈ ਆਖਿਆ ਸੀ। ਕਦੇ ਵੇਲਾ ਸੀ ਉਹਦਾ ਆਪਣੇ ਪਿੰਡ ਜਾਣ ਨੂੰ ਮਨ ਕਰਦਾ ਸੀ, ਪਰ ਹੁਣ ਤੇ ਉਹ ਵੀ ਨਹੀਂ ਸੀ ਕਰਦਾ। ਮਾਸਟਰ ਮਦਨ ਲਾਲ, ਉਹਦਾ ਪਾਪਾ, ਕਰੂਏ ਦੇ ਵਰਤਾਂ ਨੂੰ ਜ਼ਰੂਰ ਆਉਂਦਾ ਤੇ ਉਸਨੂੰ ਆ ਕੇ ਲੈ ਜਾਂਦਾ। ਉਦੋਂ ਵੀ ਅਗਲੇ ਦਿਨ ਹੀ ਪਰਤ ਆਉਂਦਾ। "ਅੱਛਾ ਕੀਤਾ ਆ ਗਈ, ਤੇਰੇ ਬਿਨਾਂ ਘਰ ਸੁੰਨਾ-ਸੁੰਨਾ ਲੱਗਣ ਲੱਗ ਜਾਂਦਾ।" ਭਗੀਰਥ ਨੇ ਜਦੋਂ ਹੱਸ ਕੇ ਆਖਿਆ, ਉਸਨੂੰ ਬੜਾ ਚੰਗਾ ਲੱਗਿਆ। "ਤੁਹਾਨੂੰ ਛੱਡ ਕੇ ਤਾਂ ਮੈਂ ਰੱਬ ਕੋਲ ਵੀ ਨਹੀਂ ਜਾ ਸਕਦੀ," ਊਸ਼ਾ ਨੇ ਜਵਾਬ ਦਿੱਤਾ। "ਰੱਬ ਕੋਲ ਤਾਂ ਜਦੋਂ ਗਿਆ ਪਹਿਲਾਂ ਮੈਂ ਹੀ ਜਾਵਾਂਗਾ। ਇਹ ਚੰਦਰੀ ਬਿਮਾਰੀ ਖਹਿੜਾ ਈ ਨਹੀਂ ਛੱਡਦੀ। ਇਸ ਵਾਰੀ ਵਜ਼ਨ ਕਰਵਾਇਆ ਤਾਂ ਅੱਧਾ ਕਿੱਲੋ ਫੇਰ ਘਟ ਗਿਆ।" ਭਗੀਰਥ ਨੇ ਜਦੋਂ ਆਖਿਆ, ਊਸ਼ਾ ਦਾ ਜਿਵੇਂ ਕਾਲਜਾ ਹਿੱਲ ਗਿਆ। ਇੰਨਾ ਪਰਹੇਜ਼, ਇੰਨੀ ਇਹਤਿਆਤ, ਇੰਨੀ ਸੰਭਾਲ, ਇੰਨੀਆਂ ਦਵਾਈਆਂ ਤੇ ਵਜ਼ਨ ਫੇਰ ਵੀ ਘਟ ਗਿਆ। ਹੇ ਪਰਮਾਤਮਾ!
ਸੋਚਦੀ ਦਾ ਊਸ਼ਾ ਦਾ ਜਿਵੇਂ ਰੰਗ ਫਿੱਕਾ ਪੈ ਗਿਆ। ਉਸ ਘੜੀ ਭਗੀਰਥ ਨੂੰ ਉਹਦਾ ਬੜਾ ਮੋਹ ਆਇਆ, ਤਰਸ ਵੀ। ਬੋਲਿਆ, "ਜੇ ਮੈਨੂੰ ਕੁਝ ਹੁੰਦਾ ਹੋਣਾ ਤਾਂ ਤੇਰੇ ਆਉਣ ਤੋਂ ਪਹਿਲਾਂ-ਪਹਿਲਾਂ ਹੀ ਹੋ ਜਾਣਾ ਸੀ। ਹੁਣ ਕੁਝ ਨਹੀਂ ਹੋ ਸਕਦਾ।" "ਪਰ ਤੂੰ ਬਿਲਕੁਲ ਠੀਕ ਕਦੋਂ ਹੋਵੇਂਗਾ?" ਊਸ਼ਾ ਨੇ ਅੱਖਾਂ ਭਰ ਕੇ ਆਖਿਆ। "ਦੋ ਸਾਲਾਂ ਵਿੱਚ ਜੇ ਤੂੰ ਮੈਨੂੰ ਮਰਨ ਨਹੀਂ ਦਿੱਤਾ, ਇਹਦਾ ਮਤਲਬ ਐ ਠੀਕ ਵੀ ਕਰ ਲਵੇਂਗੀ। ਮੈਨੂੰ ਤਾਂ ਲੱਗਦੈ ਦੇਵੀ ਭਗੌਤੀ ਦੇ ਕੁਝ ਵੀ ਵੱਸੋਂ ਬਾਹਰ ਨਹੀਂ। ਪਾਪਾ ਆਖਦੇ ਸਨ, ਰਾਤ ਦੇ ਅੰਧਕਾਰ ਦਾ ਊਸ਼ਾ ਨਾਸ ਕਰ ਦਿੰਦੀ ਐ, ਏਸੇ ਲਈ ਤੇਰਾ ਨਾਂ ਊਸ਼ਾ ਰੱਖਿਐ।" ਊਸ਼ਾ ਨੇ ਹੱਸ ਕੇ ਦੱਸਿਆ। "ਪਰ ਮੇਰੀ ਤਾਂ ਤੂੰ ਜਾਨ ਐਂ, ਸਰਬ ਕਲਾ ਸਮਰੱਥ ਦੇਵੀ। ਇਸੇ ਲਈ ਮੈਂ ਤੇਰਾ ਨਾਂ ਵਿਆਹ ਵੇਲੇ ਹੀ ਆਪਣੇ ਮਨ ਵਿੱਚ ਊਸ਼ਾ ਤੋਂ ਦੇਵੀ ਬਦਲ ਦਿੱਤਾ ਸੀ।" ਤੇ ਉਸ ਰਾਤ ਬੈੱਡਰੂਮ ਦੀ ਪਿਛਲੀ ਬਾਰੀ ਵਿੱਚੋਂ ਲੰਘ ਕੇ ਤਾਰਿਆਂ ਉੱਪਰ ਦੀ ਤੁਰਦੀ ਉਹ ਊਸ਼ਾ ਨੂੰ ਜਿਵੇਂ ਉਹਦੇ ਪਿੰਡ ਛੱਡ ਆਈ ਸੀ। ਇਸ ਘਰ ਵਿੱਚ ਸਿਰਫ਼ ਦੇਵੀ ਦੀ ਜ਼ਰੂਰਤ ਸੀ। ਸ਼ੁਕਰੀਆ ਦੋਸਤੋ, ਬਾਕੀ ਫੇਰ।